ਤੇ ਜਨਤਕ ਤੌਰ ਤੇ ਸੜਕਾਂ ਤੇ ਲੋਕਾਂ ਨੂੰ ਜਗਾਉਂਦਾ ਹੈ। ਉਹਦਾ ਕਾਰਨ ਇਹ ਹੈ ਕਿ ਬਸੰਤ ਪੰਚਮੀ ਨੇੜੇ ਆ ਰਹੀ ਹੈ। ਇਹ ਦਿਨਾਂ 'ਚ ਜਾ ਕੇ ਜਿਵੇਂ ਲੋਕ ਨਸ਼ਾ ਵੇਚਦੇ ਨੇ ਨਾ, ਦੂਜੇ ਬੰਨੇ ਦੋ ਨੰਬਰ ਕੰਮ ਕਰਦੇ ਨੇ, ਇਹ ਵੀ ਇੱਕ ਨਵਾਂ ਪੜਾਅ ਆ ਗਿਆ ਕਿ ਗੋਰਖ ਧੰਦਾ, ਕਿ ਚਾਇਨਾ ਡੋਰ। ਆਮ ਪਤੰਗਬਾਜ਼ੀ ਅੱਜ ਤੋਂ ਨਹੀਂ, ਲੰਮੇ ਅਰਸੇ ਤੋਂ ਹੁੰਦੀ ਹੈ, ਕਿਸੇ ਨੇ ਕਦੇ ਇਤਰਾਜ਼ ਨਹੀਂ ਕਰਿਆ, ਹੁੰਦੀ ਰਹੀ। ਪਰ ਹੁਣ ਜਿਹੜੀ ਨਾਮੁਰਾਦ ਬਿਮਾਰੀ ਕਿਹੜੀ ਫੈਕਟਰੀ 'ਚ ਬਣਦੀ ਹੈ, ਕਿੱਥੇ ਬਣਦੀ ਹੈ ਚਾਇਨਾ ਡੋਰ, ਸਰਕਾਰਾਂ ਪਈਆਂ ਨੇ ਸੁੱਤੀਆਂ। ਉਹਨਾਂ ਨਾਲ ਆਹ ਜਿਹੜੀਆਂ ਤੁਸੀਂ ਫੋਟੋਆਂ ਦੇਖਦੇ ਹੋ, ਇਸ ਤਰ੍ਹਾਂ ਸਾਡੇ ਲੋਕਾਂ ਦੀ, ਸਾਡੇ ਬੱਚਿਆਂ ਦੀ ਜਾਨ ਮਾਲ ਇੰਨੀ ਖਤਰੇ 'ਚ ਚਲੀ ਗਈ ਕਿ ਡਾਕਟਰ ਨੇ ਜਿਹੜੀ ਪਟਿਆਲੇ ਬੀਬੀ ਦਾਖਲ ਹੋਈ ਆ, ਉਹਦੇ ਗਰਦਨ 'ਚ ਐ ਹੱਥ ਪਾ ਕੇ ਦਿਖਾਇਆ, ਗਰਦਨ 'ਚ ਹੱਥ ਤੱਕ ਪੈ ਰਿਹਾ ਹੈ। ਇਹ ਦਿਖਾ ਤਾਂ ਸਾਰਾ ਅਸੀਂ ਸਿਰਫ ਚਾਰ ਪੈਸੇ ਬਣਾਉਣ ਦੇ ਮਾਰੇ ਵੀ 100 150 ਦਾ ਗੁੱਟਾ ਆਇਆ, 5-5, 7-700 ਦਾ ਵੇਚਤਾ ਸਾਡੇ ਲੋਕਾਂ ਨੂੰ। ਇਹ ਕਰਦੇ ਸਾਡੇ ਚੋਂ ਹੀ ਨੇ। ਮੈਂ ਤਾੜਨਾ ਦਿੰਦਾ ਕਿ ਜਿਵੇਂ ਨਸ਼ੇ ਵਾਲੇ ਸੌਦਾਗਰਾਂ ਨੂੰ ਸਰਕਾਰ ਫੜ ਫੜ ਤੁੰਨਦੀ ਆ, ਇਸੇ ਤਰ੍ਹਾਂ ਚਾਇਨਾ ਡੋਰ ਵਾਲਿਆਂ ਨੂੰ ਇਹ ਨਹੀਂ ਹੈ ਫੜ ਕੇ ਬਾਅਦ ਚ ਲਿਆਉਂਦੇ ਨੇ ਥਾਣੇ ਵਾਲੇ, ਪਹਿਲਾਂ ਜ਼ਮਾਨਤ ਕਹਿੰਦੇ ਨੇ ਤੇਰੀ ਭਰ ਲਈ, ਆ ਜਾ। ਇਹ ਜਿਹੜਾ ਅੰਦਰੂਨੀ ਗੋਰਖ ਧੰਦਾ, ਇਹ ਵੀ ਲੋਕਾਂ 'ਚ ਜਨਤਕ ਹੋ ਗਿਆ, ਇਹ ਬੰਦ ਹੋਣਾ ਚਾਹੀਦਾ। ਪਹਿਲਾਂ ਅਸੀਂ ਮਿਲਾਵਟਖੋਰਾਂ ਨੂੰ ਤਿਉਹਾਰਾਂ ਦੇ ਸਮੇਂ ਉਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਫੜੋ, ਮਿਲਾਵਟਖੋਰਾਂ ਵਾਲਾ ਮਹਿਕਮਾ ਸੁੱਤਾ ਰਹਿੰਦਾ, ਤਨਖਾਹਾਂ ਲੈਂਦੀਆਂ ਨੇ, ਸਾਡੇ ਜੇਬਾਂ 'ਚ ਜਾਂਦੀਆਂ ਨੇ, ਉਹ ਕਦੇ ਹੁਣ ਬਿਨਾਂ ਤਿਉਹਾਰ ਤੋਂ ਉਹ ਛਾਪਾ ਨਹੀਂ ਮਾਰਨਗੇ। ਇਸੇ ਤਰ੍ਹਾਂ ਚਾਇਨਾ ਡੋਰ ਵਾਲੇ ਇਹ ਤੁਹਾਨੂੰ ਹੁਣ ਦੇਖਣਗੇ। ਚਾਇਨਾ ਡੋਰ ਤਾਂ ਨਾਭੇ 'ਚ ਵੀ ਆ ਗਈ, ਸਾਰੇ ਪੰਜਾਬ 'ਚ ਕੀ, ਮੈਨੂੰ ਲੱਗਦਾ ਇੰਡੀਆ 'ਚ ਆ ਗਈ ਹੋਣੀ ਹੈ, ਜਿੱਥੇ ਜਿੱਥੇ ਤਿਉਹਾਰ ਮਨਾਇਆ ਜਾਂਦਾ, ਇਹਨੂੰ ਤਿਉਹਾਰ ਕਹਿੰਦੇ ਨੇ। ਪਰ ਨਾਮੁਰਾਦ ਬਿਮਾਰੀ ਜਿਹੜੀਆਂ ਜਾਨਾਂ ਲੈਂਦੀ ਹੈ, ਉਹਦੇ ਲਈ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਅਸੀਂ ਆਪਣਾ ਘਰ ਤਾਂ ਸੰਵਾਰ ਦਈਏ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇੱਥੋਂ ਦੀ ਸਾਰੇ ਜਿੰਨੇ ਜ਼ਿੰਮੇਵਾਰ ਬੰਦੇ ਨੇ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੋਇਆ, ਉਹ ਆਪਣੇ ਸਾਰੇ ਐਮਸੀਆਂ ਦੀ ਮੀਟਿੰਗ ਬੁਲਾਵੇ, ਮੀਟਿੰਗ ਬੁਲਾ ਕੇ ਉਹਨਾਂ ਨੂੰ ਕਹੇ ਵੀ ਆਪਦੇ ਆਪਦੇ ਮੁਹੱਲੇ 'ਚ ਗੌਰ ਕਰੋ ਭਾਈ। ਦੂਜੇ ਬੰਨੇ ਆਟੋ ਰਿਕਸ਼ਾ ਲਾ ਕੇ ਹੋਰ ਮਿਆਦੀ ਤਾਂ ਆਹ ਆ ਗਿਆ ਜੀ, ਆਹ ਆ ਗਿਆ ਕਰੀ ਜਾਂਦੇ ਨੇ। ਇਹ ਵੀ ਕਿਰਪਾ ਕਰਨ ਕਿ ਇਹਦੇ ਲਈ ਵੀ ਸਪੀਕਰ 'ਚ ਸਾਰੇ ਲੋਕਾਂ ਨੂੰ ਬੁਲਾਉਣ ਕਿ ਜੇ ਕਿਸੇ ਦੇ ਕੋਠੇ ਤੇ ਕੋਈ ਚੜ੍ਹਿਆ ਵਾ ਬੱਚਾ, ਕੋਈ ਦੇਖ ਲਿਆ ਚਾਇਨਾ ਡੋਰ ਦਾ ਪਤੰਗ ਚੜਾਉਂਦਾ ਫੜਿਆ ਗਿਆ, ਉਹ ਕੋਠੇ ਦਾ ਜਿਹਦਾ ਘਰ ਹੈ ਉਹਦੇ ਤੇ ਕਾਰਵਾਈ, ਉਹ ਬੱਚੇ ਨੂੰ ਫੜ ਕੇ ਪੁੱਛੋ ਵੀ ਕਿੱਥੋਂ ਲੈ ਕੇ ਆਇਆ ਹੈ। ਤੇ ਜਿਹੜੇ ਦੁਕਾਨਦਾਰ ਤੋਂ ਲੈ ਕੇ ਆਇਆ ਉਹਦੇ ਤੇ ਕਾਰਵਾਈ। ਕਾਨੂੰਨ ਵੀ ਸਰਕਾਰ ਪੰਜਾਬ ਦੀ ਸਾਡੀ ਹੈ, ਆਮ ਆਦਮੀ ਦੀ ਹੈ, ਇਹ ਕਾਨੂੰਨ ਵੀ ਸਖਤ ਬਣਾਵੇ ਜਿਹਦੇ ਨਾਲ ਘੱਟੋ ਘੱਟ ਬੰਦਾ ਸਾਲ 6 ਮਹੀਨੇ ਅੰਦਰ ਰਹੇ, ਉਹ ਤੋਂ ਬਿਨਾਂ ਕੇਸ ਚੱਲੇ ਤੇ ਉਹਨੂੰ ਫਾਂਸੀ ਤੱਕ ਲੈ ਕੇ ਜਾਣ, 20 ਸਾਲ ਦੀ ਉਮਰ ਕੈਦ ਹੋਵੇ, ਉਹ ਜਾਨ ਲੈ ਰਿਹਾ ਨਾ ਇੱਕ ਬੰਦੇ ਦੀ।
ਕਿਤੇ ਨਾ ਕਿਤੇ ਮਾਂ-ਬਾਪ ਵੀ, ਜਿਵੇਂ ਮਾਂ-ਬਾਪ ਨੂੰ ਤਾਂ ਪਤਾ ਹੀ ਹੁੰਦਾ ਵੀ ਚਾਇਨਾ ਡੋਰ ਲੈ ਕੇ ਆ ਰਿਹਾ ਸਾਡਾ ਮੁੰਡਾ।
ਮੈਂ ਕਹਿ ਰਿਹਾ ਜਿਹਦੇ ਕੋਠੇ ਤੇ ਚੜਾਉਂਦਾ ਹੈ, ਉਹ ਵੀ ਤੇ ਮਾਂ ਪਿਓ ਵੀ। ਦੂਜੇ ਬੰਨੇ ਜਿਹੜਾ ਪ੍ਰਸ਼ਾਸਨ ਹੈ ਉਹ ਟੀਚਰਾਂ ਦੀ ਵੀ ਡਿਊਟੀ ਲਾਵੇ, ਜਿੰਨਾ ਬੱਚਾ ਟੀਚਰ ਦੀ ਮੰਨਦਾ ਓਨੇ ਮਾਂ ਪਿਓ ਦੀ ਨਹੀਂ ਮੰਨਦਾ। ਸਕੂਲਾਂ ਕਾਲਜਾਂ 'ਚ ਜਾਗਰਤੀ ਪੈਦਾ ਕਰਨ, ਜਿਹੜੇ ਆਹ ਦਿਨ ਨੇ ਇਹਨਾਂ 'ਚ ਕੀਮਤੀ ਜਾਨਾਂ ਬਚਾਉਣ ਦੀ ਲੋੜ ਆ।
ਪੁਲਿਸ ਪਰਚੇ ਤਾਂ ਕਰਦੀ ਹੈ, ਪਰ ਸਖਤ ਕਾਰਵਾਈ ਕਿਉਂ ਨਹੀਂ ਹੁੰਦੀ ਅੱਗੇ ਜਾ ਕੇ?
ਕਾਰਵਾਈ ਤਾਂ ਨਹੀਂ ਕਰਦੀ ਪੁਲਿਸ, ਕਹਿੰਦੀ ਕਾਨੂੰਨ ਹੀ ਨਹੀਂ।
ਅਸੀਂ ਕਹਿੰਦੇ ਹਾਂ ਕਾਨੂੰਨ ਬਣਾਉਣਾ ਸਰਕਾਰ ਨੇ, ਸਾਡਾ ਮੁੱਖ ਮੰਤਰੀ ਆਮ ਹੈ। ਪਤੰਗ ਚੜ੍ਹਾਈ ਦੇ ਵਿੱਚ ਮੈਨੂੰ ਪਤਾ ਲੱਗਿਆ ਕੱਲ੍ਹ ਕਹਿੰਦੇ ਫਰੀਦਕੋਟ ਸ਼ਾਇਦ ਪਤੰਗ ਚੜ੍ਹਾਈ ਦਾ ਮੇਲਾ ਲਾਇਆ। ਜੇ ਅਸੀਂ ਮੇਲੇ ਲਾ ਲਾ ਕੇ ਲੋਕਾਂ ਨੂੰ ਜਗਾਵਾਂਗੇ, ਫਿਰ ਜਿਹੜਾ ਨਸ਼ੇ ਦਾ ਸੌਦਾਗਰ ਆ ਉਹਨੂੰ ਤਾਂ ਉਤਸ਼ਾਹ ਹੈ, ਉਹਨੂੰ ਤਾਂ ਚਾਅ ਚੜ੍ਹਦਾ ਹੈ ਵੀ ਹੁਣ ਸਾਡਾ ਕੰਮ ਬਣੂਗਾ। ਉਹੀ ਤਾਂ ਹੀ ਤਾਂ ਲਿਆ ਕੇ 100 ਰੁਪਏ ਦਾ ਗੁੱਟ ਆਉਂਦਾ ਹੈ, ਉਹ 700-700 ਤੱਕ ਵੇਚਿਆ ਜਾ ਰਿਹਾ ਹੈ। ਇਹਦੇ ਲਈ ਇਹ ਸਮਝਣ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਚਾਹੇ ਸਿਵਲ ਪ੍ਰਸ਼ਾਸਨ ਹੈ, ਚਾਹੇ ਰਾਜਨੀਤਿਕ ਲੋਕ ਨੇ, ਕਿ ਇਹ ਗਰਦਨਾਂ ਸਾਡੀਆਂ ਵੀ ਵੱਢੀਆਂ ਜਾ ਸਕਦੀਆਂ ਨੇ, ਸਾਡੇ ਬੱਚਿਆਂ ਨਾਲ ਵੀ ਹੋ ਸਕਦੀ ਹੈ, ਸਾਡੇ ਨਾਲ ਖੁਦ ਵੀ। ਹੋਰ ਤੁਸੀਂ ਐਕਟਿਵਾ ਤੇ ਆਉਂਦੇ ਹੋ ਪੱਤਰਕਾਰ, ਤੁਹਾਨੂੰ ਤੁਸੀਂ ਰਿਸਕ ਨਹੀਂ, ਕੀ ਪਤਾ ਲੱਗਦਾ ਕਿੱਥੇ ਕਿੱਥੋਂ ਗਲ 'ਚ ਪੈ ਜੇ। ਫਿਰ ਉਹ ਐਡੀ ਫਿਰ ਵੱਡਾ ਜਾਨਵਰਾਂ ਦਾ ਉਹ ਹਾਲ ਹੈ ਕਿ ਇਹਦੀ ਇੱਕ ਟੰਗ ਵੱਢ ਕੇ ਲੈ ਜਾਂਦੀ ਹੈ ਚਾਇਨਾ ਡੋਰ, ਕਿਸੇ ਨੂੰ ਜਾਨਵਰ ਮਾਰਿਆ ਜਾ ਰਿਹਾ ਹੈ। ਇੱਕ ਬੰਨੇ ਦਾ ਅਸੀਂ ਕਹਿ ਰਹੇ ਹਾਂ ਜਾਨਵਰਾਂ ਦੀ, ਅਸੀਂ ਦਰਖਤਾਂ ਦੀ ਰਾਖੀ ਕਰਦੇ ਹਾਂ, ਘਰ ਰਾਖੀ ਕਾਹਦੀ ਕਰਦੇ ਹਾਂ ਜੀ? ਉਹਦਾ ਵੱਢ ਵਢਈਆ ਸਰੇਆਮ ਚੱਲ ਰਿਹਾ, ਬਹੁਤ ਵੱਡਾ ਦੁਖਾਂਤ ਹੈ। ਇਸ ਕਰਕੇ ਅਸੀਂ ਅੱਜ ਸੜਕ ਤੇ ਆਏ।
ਆ ਗਏ ਜੀ ਸਾਹਿਬ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਕਾਲੀ ਦਲ ਸੁਤੰਤਰ ਜਿੰਦਾਬਾਦ। ਚਾਇਨਾ ਡੋਰ ਵੇਚਣ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਚਾਇਨਾ ਡੋਰ ਵੇਚਣ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਚਾਇਨਾ ਡੋਰ ਵੇਚਣ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਲੋਕਾਂ ਦੀ ਕੀਮਤੀ ਜਾਨਾਂ ਦੀ ਰੱਖਿਆ ਕਰੋ, ਰੱਖਿਆ ਕਰੋ, ਰੱਖਿਆ ਕਰੋ। ਲੋਕਾਂ ਦੀਆਂ ਕੀਮਤੀ ਜਾਨਾਂ ਦੀ ਰੱਖਿਆ ਕਰੋ, ਰੱਖਿਆ ਕਰੋ, ਰੱਖਿਆ।
ਆ ਜਾ। ਆ ਰਹੇ ਜੀ, ਚੱਲ ਪਏ, ਆ ਚੱਲ ਪਏ, ਫੋਕੋ ਜੀ, ਪੁਤਲਾ ਜੀ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਪੰਜਾਬ ਸਰਕਾਰ ਹਾਏ ਹਾਏ। ਹਮਾਰੇ ਉੱਪਰ ਘੇਰਾ ਪਾ ਲਓ ਸਮਾਰ ਕੇ।
ਬੋਤਲ ਨਾ ਲੱਗ।
ਬੋਲੇ ਸੋ ਨਿਹਾਲ। ਚਾਇਨਾ ਡੋਰ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਚਾਇਨਾ ਡੋਰ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਓ, ਕਾਨੂੰਨ ਬਣਾਓ, ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰੋ, ਰਾਖੀ ਕਰੋ, ਰਾਖੀ ਕਰੋ।
ਰੱਖ ਲਓ ਨੀਚੇ, ਰੱਖ ਲਓ।
ਚਾਇਨਾ ਡੋਰ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪੰਜਾਬ ਸਰਕਾਰ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਕੀ ਹੋ ਗਿਆ? ਸੌਂ ਗਏ। ਅਕਾਲੀ ਦਲ ਸੁਤੰਤਰ ਜਿੰਦਾਬਾਦ। ਅਕਾਲੀ ਦਲ ਸੁਤੰਤਰ ਜਿੰਦਾਬਾਦ, ਜਿੰਦਾਬਾਦ।
ਅਕਾਲੀ ਦਲ ਸੁਤੰਤਰ ਜਿਹੜਾ ਹਮੇਸ਼ਾ ਭਖਦੇ ਮੁੱਦੇ ਸੰਗਤਾਂ 'ਚ, ਲੋਕਾਂ 'ਚ ਮੀਡੀਏ ਰਾਹੀਂ ਉਭਾਰਦਾ ਤੇ ਜਨਤਕ ਤੌਰ ਤੇ ਸੜਕਾਂ ਤੇ ਲੋਕਾਂ ਨੂੰ ਜਗਾਉਂਦਾ ਹੈ, ਉਹਦਾ ਕਾਰਨ ਇਹ ਹੈ ਕਿ ਬਸੰਤ ਪੰਚਮੀ ਨੇੜੇ ਆ ਰਹੀ ਹੈ। ਇਹ ਦਿਨਾਂ 'ਚ ਜਾ ਕੇ ਜਿਵੇਂ ਲੋਕ ਨਸ਼ਾ ਵੇਚਦੇ ਨੇ ਨਾ, ਦੂਜੇ ਬੰਨੇ ਦੋ ਨੰਬਰ ਕੰਮ ਕਰਦੇ ਨੇ, ਇਹ ਵੀ ਇੱਕ ਨਵਾਂ ਪੜਾਅ ਆ ਗਿਆ ਕਿ ਗੋਰਖ ਧੰਦਾ, ਕਿ ਚਾਇਨਾ ਡੋਰ। ਆਮ ਪਤੰਗਬਾਜ਼ੀ ਅੱਜ ਤੋਂ ਨਹੀਂ, ਲੰਮੇ ਅਰਸੇ ਤੋਂ ਹੁੰਦੀ ਹੈ, ਕਿਸੇ ਨੇ ਕਦੇ ਇਤਰਾਜ਼ ਨਹੀਂ ਕਰਿਆ, ਹੁੰਦੀ ਰਹੇ। ਪਰ ਹੁਣ ਜਿਹੜੀ ਨਾਮੁਰਾਦ ਬਿਮਾਰੀ ਕਿਹੜੀ ਫੈਕਟਰੀ 'ਚ ਬਣਦੀ ਹੈ, ਕਿੱਥੇ ਬਣਦੀ ਹੈ ਚਾਇਨਾ ਡੋਰ, ਸਰਕਾਰਾਂ ਪਈਆਂ ਨੇ ਸੁੱਤੀਆਂ। ਉਹਨਾਂ ਨਾਲ ਆ ਜਿਹੜੀਆਂ ਤੁਸੀਂ ਫੋਟੋਆਂ ਦੇਖਦੇ ਹੋ, ਇਸ ਤਰ੍ਹਾਂ ਸਾਡੇ ਲੋਕਾਂ ਦੀ, ਸਾਡੇ ਬੱਚਿਆਂ ਦੀ ਜਾਨ ਮਾਲ ਇੰਨੀ ਖਤਰੇ 'ਚ ਚਲੀ ਗਈ ਕਿ ਡਾਕਟਰ ਨੇ ਜਿਹੜੀ ਪਟਿਆਲੇ ਬੀਬੀ ਦਾਖਲ ਹੋਈ ਆ, ਉਹਦੇ ਗਰਦਨ 'ਚ ਐਂ ਹੱਥ ਪਾ ਕੇ ਦਿਖਾਇਆ, ਗਰਦਨ 'ਚ ਹੱਥ ਤੱਕ ਪੈ ਰਿਹਾ ਹੈ। ਇਹ ਦੁਖਾਂਤ ਸਾਰਾ ਅਸੀਂ ਸਿਰਫ ਚਾਰ ਪੈਸੇ ਬਣਾਉਣ ਦੇ ਮਾਰੇ ਵੀ 100 150 ਦਾ ਗੁੱਟਾ ਆਇਆ, 5-5, 7-700 ਦਾ ਵੇਚਤਾ ਸਾਡੇ ਲੋਕਾਂ ਨੂੰ। ਇਹ ਕਰਦੇ ਸਾਡੇ ਚੋਂ ਹੀ ਨੇ। ਮੈਂ ਤਾੜਨਾ ਦਿੰਦਾ ਕਿ ਜਿਵੇਂ ਨਸ਼ੇ ਵਾਲੇ ਸੌਦਾਗਰਾਂ ਨੂੰ ਸਰਕਾਰ ਫੜ ਫੜ ਤੁੰਨਦੀ ਆ, ਇਸੇ ਤਰ੍ਹਾਂ ਚਾਇਨਾ ਡੋਰ ਵਾਲਿਆਂ ਨੂੰ ਇਹ ਨਹੀਂ ਹੈ ਫੜ ਕੇ ਬਾਅਦ ਚ ਲਿਆਉਂਦੇ ਨੇ ਥਾਣੇ ਵਾਲੇ, ਪਹਿਲਾਂ ਜ਼ਮਾਨਤ ਕਹਿੰਦੇ ਨੇ ਤੇਰੀ ਭਰ ਲਈ, ਆ ਜਾ। ਇਹ ਜਿਹੜਾ ਅੰਦਰੂਨੀ ਗੋਰਖ ਧੰਦਾ, ਇਹ ਵੀ ਲੋਕਾਂ 'ਚ ਜਨਤਕ ਹੋ ਗਿਆ, ਇਹ ਬੰਦ ਹੋਣਾ ਚਾਹੀਦਾ। ਪਹਿਲਾਂ ਅਸੀਂ ਮਿਲਾਵਟਖੋਰਾਂ ਨੂੰ ਤਿਉਹਾਰਾਂ ਦੇ ਸਮੇਂ ਉਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਫੜੋ, ਮਿਲਾਵਟਖੋਰਾਂ ਵਾਲਾ ਮਹਿਕਮਾ ਸੁੱਤਾ ਰਹਿੰਦਾ, ਉਹ ਤਨਖਾਹਾਂ ਲੈਂਦੀਆਂ ਨੇ, ਸਾਡੇ ਜੇਬਾਂ 'ਚ ਜਾਂਦੀਆਂ ਨੇ, ਉਹ ਕਦੇ ਹੁਣ ਬਿਨਾਂ ਤਿਉਹਾਰ ਤੋਂ ਉਹ ਛਾਪਾ ਨਹੀਂ ਮਾਰਨਗੇ। ਇਸੇ ਤਰ੍ਹਾਂ ਚਾਇਨਾ ਡੋਰ ਵਾਲੇ ਇਹ ਤੁਹਾਨੂੰ ਹੁਣ ਦਿਖਣਗੇ। ਚਾਇਨਾ ਡੋਰ ਤਾਂ ਨਾਭੇ 'ਚ ਵੀ ਆ ਗਈ, ਸਾਰੇ ਪੰਜਾਬ 'ਚ ਕੀ, ਮੈਨੂੰ ਲੱਗਦਾ ਇੰਡੀਆ 'ਚ ਆ ਗਈ ਹੋਣੀ ਹੈ, ਜਿੱਥੇ ਜਿੱਥੇ ਤਿਉਹਾਰ ਮਨਾਇਆ ਜਾਂਦਾ, ਇਹਨੂੰ ਤਿਉਹਾਰ ਕਹਿੰਦੇ ਨੇ। ਪਰ ਨਾਮੁਰਾਦ ਬਿਮਾਰੀ ਜਿਹੜੀਆਂ ਜਾਨਾਂ ਲੈਂਦੀ ਹੈ, ਉਹਦੇ ਲਈ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਅਸੀਂ ਆਪਣਾ ਘਰ ਤਾਂ ਸੰਵਾਰ ਲਈਏ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇੱਥੋਂ ਦੀ ਸਾਰੇ ਜਿੰਨੇ ਜ਼ਿੰਮੇਵਾਰ ਬੰਦੇ ਨੇ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੋਇਆ, ਉਹ ਆਪਣੇ ਸਾਰੇ ਐਮਸੀਆਂ ਦੀ ਮੀਟਿੰਗ ਬੁਲਾਵੇ, ਮੀਟਿੰਗ ਬੁਲਾ ਕੇ ਉਹਨਾਂ ਨੂੰ ਕਹੇ ਵੀ ਆਪਦੇ ਆਪਦੇ ਮੁਹੱਲੇ 'ਚ ਗੌਰ ਕਰੋ ਭਾਈ। ਦੂਜੇ ਬੰਨੇ ਆਟੋ ਰਿਕਸ਼ਾ ਲਾ ਕੇ ਹੋਰ ਬੁਨਿਆਦੀ ਤਾਂ ਆਹ ਆ ਗਿਆ ਜੀ, ਆਹ ਆ ਗਿਆ ਕਰੀ ਜਾਂਦੇ ਨੇ। ਇਹ ਵੀ ਕਿਰਪਾ ਕਰਨ ਕਿ ਇਹਦੇ ਲਈ ਵੀ ਸਪੀਕਰ 'ਚ ਸਾਰੇ ਲੋਕਾਂ ਨੂੰ ਬੁਲਾਉਣ ਕਿ ਜੇ ਕਿਸੇ ਦੇ ਕੋਠੇ ਤੇ ਕੋਈ ਚੜ੍ਹਿਆ ਵਾ ਬੱਚਾ, ਕੋਈ ਦੇਖ ਲਿਆ ਚਾਇਨਾ ਡੋਰ ਦਾ ਪਤੰਗ ਚੜਾਉਂਦਾ ਫੜਿਆ ਗਿਆ, ਉਹ ਕੋਠੇ ਦਾ ਜਿਹਦਾ ਘਰ ਹੈ ਉਹਦੇ ਤੇ ਕਾਰਵਾਈ, ਉਹ ਬੱਚੇ ਨੂੰ ਫੜ ਕੇ ਪੁੱਛੋ ਵੀ ਕਿੱਥੋਂ ਲੈ ਕੇ ਆਇਆ, ਜਿਹੜੇ ਦੁਕਾਨਦਾਰ ਤੋਂ ਲੈ ਕੇ ਆਇਆ ਉਹਦੇ ਤੇ ਕਾਰਵਾਈ। ਕਾਨੂੰਨ ਵੀ ਸਰਕਾਰ ਪੰਜਾਬ ਦੀ ਸਾਡੀ ਹੈ, ਆਮ ਆਦਮੀ ਦੀ ਹੈ, ਇਹ ਕਾਨੂੰਨ ਵੀ ਸਖਤ ਬਣਾਵੇ ਜਿਹਦੇ ਨਾਲ ਘੱਟੋ ਘੱਟ ਬੰਦਾ ਸਾਲ 6 ਮਹੀਨੇ ਅੰਦਰ ਰਹੇ, ਉਹ ਤੋਂ ਬਿਨਾਂ ਕੇਸ ਚੱਲੇ ਤੇ ਉਹਨੂੰ ਫਾਂਸੀ ਤੱਕ ਲੈ ਕੇ ਜਾਣ, 20 ਸਾਲ ਦੀ ਉਮਰ ਕੈਦ ਹੋਵੇ, ਉਹ ਜਾਨ ਲੈ ਰਿਹਾ ਨਾ ਇੱਕ ਬੰਦੇ ਦੀ।
ਕਿਤੇ ਨਾ ਕਿਤੇ ਮਾਂ-ਬਾਪ ਵੀ, ਜਿਵੇਂ ਮਾਂ-ਬਾਪ ਨੂੰ ਤਾਂ ਪਤਾ ਹੀ ਹੁੰਦਾ ਵੀ ਚਾਇਨਾ ਡੋਰ ਲੈ ਕੇ ਆ ਰਿਹਾ ਸਾਡਾ ਮੁੰਡਾ।
ਮੈਂ ਕਹਿ ਰਿਹਾ ਜਿਹਦੇ ਕੋਠੇ ਤੇ ਚੜਾਉਂਦਾ ਉਹ ਵੀ ਤੇ ਮਾਂ ਪਿਓ ਵੀ। ਦੂਜੇ ਬੰਨੇ ਜਿਹੜਾ ਪ੍ਰਸ਼ਾਸਨ ਹੈ ਉਹ ਟੀਚਰਾਂ ਦੀ ਵੀ ਡਿਊਟੀ ਲਾਵੇ, ਜਿੰਨਾ ਬੱਚਾ ਟੀਚਰ ਦੀ ਮੰਨਦਾ ਓਨੇ ਮਾਂ ਪਿਓ ਦੀ ਨਹੀਂ ਮੰਨਦਾ।
ਸਕੂਲਾਂ ਕਾਲਜਾਂ 'ਚ ਜਾਗਰਤੀ ਪੈਦਾ ਕਰਨ, ਜਿਹੜੇ ਆਹ ਦਿਨ ਨੇ ਇਹਨਾਂ 'ਚ ਕੀਮਤੀ ਜਾਨਾਂ ਬਚਾਉਣ ਦੀ ਲੋੜ ਆ।
ਪੁਲਿਸ ਪਰਚੇ ਤਾਂ ਕਰਦੀ ਹੈ, ਪਰ ਸਖਤ ਕਾਰਵਾਈ ਕਿਉਂ ਨਹੀਂ ਹੁੰਦੀ ਅੱਗੇ?
ਕਾਰਵਾਈ ਤਾਂ ਨਹੀਂ ਕਰਦੀ ਪੁਲਿਸ, ਕਹਿੰਦੀ ਕਾਨੂੰਨ ਹੀ ਨਹੀਂ। ਅਸੀਂ ਕਹਿੰਦੇ ਹਾਂ ਕਾਨੂੰਨ ਬਣਾਉਣਾ ਸਰਕਾਰ ਨੇ, ਸਾਡਾ ਮੁੱਖ ਮੰਤਰੀ ਆਮ ਹੈ। ਪਤੰਗ ਚੜ੍ਹਾਈ ਦੇ ਵਿੱਚ ਮੈਨੂੰ ਪਤਾ ਲੱਗਿਆ ਕੱਲ੍ਹ ਕਹਿੰਦੇ ਫਰੀਦਕੋਟ ਸ਼ਾਇਦ ਪਤੰਗ ਚੜ੍ਹਾਈ ਦਾ ਮੇਲਾ ਲਾਇਆ। ਜੇ ਅਸੀਂ ਮੇਲੇ ਲਾ ਲਾ ਕੇ ਲੋਕਾਂ ਨੂੰ ਜਗਾਵਾਂਗੇ, ਫਿਰ ਜਿਹੜਾ ਨਸ਼ੇ ਦਾ ਸੌਦਾਗਰ ਹੈ ਉਹਨੂੰ ਤਾਂ ਉਤਸ਼ਾਹ ਹੈ, ਉਹਨੂੰ ਤਾਂ ਚਾਅ ਚੜ੍ਹਦਾ ਹੈ ਵੀ ਹੁਣ ਸਾਡਾ ਕੰਮ ਬਣੂਗਾ। ਉਹੀ ਤਾਂ ਹੀ ਤਾਂ ਲਿਆ ਕੇ 100 ਰੁਪਏ ਦਾ ਗੁੱਟ ਆਉਂਦਾ, ਉਹ 700-700 ਤੱਕ ਵੇਚਿਆ ਜਾ ਰਿਹਾ। ਇਹਦੇ ਲਈ ਇਹ ਸਮਝਣ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਚਾਹੇ ਸਿਵਲ ਪ੍ਰਸ਼ਾਸਨ ਹੈ, ਚਾਹੇ ਰਾਜਨੀਤਿਕ ਲੋਕ ਨੇ, ਕਿ ਇਹ ਗਰਦਨਾਂ ਸਾਡੀਆਂ ਵੀ ਵੱਢੀਆਂ ਜਾ ਸਕਦੀਆਂ ਨੇ, ਸਾਡੇ ਬੱਚਿਆਂ ਨਾਲ ਵੀ ਹੋ ਸਕਦੀ ਹੈ, ਸਾਡੇ ਨਾਲ ਖੁਦ ਵੀ। ਹੋਰ ਤੁਸੀਂ ਐਕਟਿਵਾ ਤੇ ਆਉਂਦੇ ਹੋ ਪੱਤਰਕਾਰ, ਤੁਹਾਨੂੰ ਤੁਸੀਂ ਰਿਸਕ ਨਹੀਂ, ਕੀ ਪਤਾ ਲੱਗਦਾ ਕਿੱਥੇ ਕਿੱਥੋਂ ਗਲ 'ਚ ਪੈ ਜੇ। ਫਿਰ ਉਹ ਐਡੀ ਫਿਰ ਵੱਡਾ ਜਾਨਵਰਾਂ ਦਾ ਉਹ ਹਾਲ ਹੈ ਕਿ ਇਹਦੀ ਇੱਕ ਟੰਗ ਵੱਢ ਕੇ ਲੈ ਜਾਂਦੀ ਹੈ ਚਾਇਨਾ ਡੋਰ, ਕਿਸੇ ਨੂੰ ਜਾਨਵਰ ਮਾਰਿਆ ਜਾ ਰਿਹਾ। ਇੱਕ ਬੰਨੇ ਦਾ ਅਸੀਂ ਕਹਿ ਰਹੇ ਹਾਂ ਜਾਨਵਰਾਂ ਦੀ, ਅਸੀਂ ਦਰਖਤਾਂ ਦੀ ਰਾਖੀ ਕਰਦੇ ਹਾਂ, ਘਰ ਰਾਖੀ ਕਾਹਦੀ ਕਰਦੇ ਹਾਂ ਜੀ? ਉਹਦਾ ਵੱਢ ਵਢਈਆ ਸਰੇਆਮ ਚੱਲ ਰਿਹਾ, ਬਹੁਤ ਵੱਡਾ ਦੁਖਾਂਤ ਹੈ। ਇਸ ਕਰਕੇ ਅਸੀਂ ਅੱਜ ਸੜਕ ਤੇ ਆਏ।
ਅਕਾਲੀ ਦਲ ਸੁਤੰਤਰ ਨੇ ਇਕੱਠੇ ਹੋ ਕੇ ਇੱਕ ਉਪਰਾਲਾ ਕਰਿਆ। ਇਹ ਜਾਨਵਰਾਂ ਦੀ ਦੇਖੇ ਨੇ ਤੇ ਕੁੜੀਆਂ ਐਕਟਿਵਾ ਤੇ ਜਾਂਦੀਆਂ ਹੁਣ।
ਇਹ ਉਰੇ ਸਗਾ ਇਕੱਠੇ ਆ, ਇੱਥੇ ਖੜ ਹਾਂ, ਬੁਲਾ।
ਕੱਲ੍ਹ ਇੱਕ ਪਟਿਆਲੇ ਤੋਂ ਵੀਡੀਓ ਬਣੀ ਹੈ, ਉਹਦੀ ਗਰਦਨ ਵੱਢੀ ਗਈ ਹੈ। ਬਾਕੀ ਸਾਡੇ ਕੋਲ ਧਾਪਕੀ ਨੇ ਦੇਖੀਆਂ ਜਾ ਸਕਦੀਆਂ ਨੇ ਵੀ ਕਿਵੇਂ ਕਿਵੇਂ ਇਹ ਜ਼ਖਮੀ ਹੋਏ ਨੇ। ਇਸ ਨੂੰ ਰੋਕਣ ਵਾਸਤੇ ਅਸੀਂ ਨੇ ਵੱਡਾ ਉਪਰਾਲਾ ਕਰਿਆ ਤੇ ਅਸੀਂ ਨੇ ਵੱਡਾ ਉਪਰਾਲਾ ਕਰਿਆ।
ਇਸ ਦੀ ਮੰਗ ਸੀਗੀ ਜਿਹੜੀ ਅੱਜ ਇਹਨਾਂ ਨੇ ਕੀਤਾ?
ਇਹ ਜੀ ਮੈਂ ਇਹਨਾਂ ਨੇ ਮੰਗ ਪੱਤਰ ਦਿੱਤਾ ਵੀ ਜਿਹੜੀ ਚਾਇਨਾ ਡੋਰ 11 ਦੇ ਵਿੱਚ ਚੱਲੀ ਹੈ ਵੀ ਉਹਤੇ ਹੋਟਲ ਤੋਂ ਗੱਡੀ ਲਾਈ ਜਾਵੇ। ਇਹ ਮੰਗ ਪੱਤਰ ਅਸੀਂ ਉਹਨਾਂ ਦਾ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ ਤੇ ਅਸੀਂ ਇਹਦੇ ਕਾਰਵਾਈ ਵੀ ਕਰ ਰਹੇ ਹਾਂ। ਅਸੀਂ ਆਲਰੇਡੀ ਤਿੰਨ ਪਰਚੇ ਵੀ ਦੇ ਚੁੱਕੇ ਹਾਂ, ਅੱਜ ਇੱਕ ਹੋਰ ਪਰਚਾ ਵੀ ਨਵਾਂ ਪਰਚਾ। ਤੇ ਇਹ ਜਿਹੜਾ ਵੀ ਪਿੱਛੋਂ ਕਿੱਥੋਂ ਲੈ ਕੇ ਆਉਂਦੇ ਨੇ, ਅਸੀਂ ਉਹਨਾਂ ਨੂੰ ਵੀ ਨੋਮੀਨੇਟ ਕਰਾਂਗੇ ਤੇ ਸਖਤ ਤੋਂ ਸਖਤ ਧਾਰਾਵਾਂ ਲਾਵਾਂਗੇ।
ਕੀ ਲੱਗਦਾ ਵੀ ਸਖਤ ਕਾਨੂੰਨ ਨਾ ਹੋਣ ਦੇ ਕਾਰਨ ਜਿਹੜਾ ਹੈਗਾ ਵੀ ਕਿਸੇ ਨੂੰ ਡਰ ਨਹੀਂ ਹੈਗਾ?
ਨਹੀਂ, ਇਹ ਵੀ ਕਿਤੇ ਨਾ ਕਿਤੇ ਹੈਗਾ ਜੀ ਪੁਆਇੰਟ, ਕਿਉਂਕਿ ਬੇਲੇਬਲ ਆਫੈਂਸ ਹੈ 188 ਦਾ, ਵੀ ਕਿਤੇ ਨਾ ਕਿਤੇ ਨਾਲ ਨਾਨ ਬੇਲੇਬਲ ਆਫੈਂਸ ਐਡ ਹੋ ਜੇ ਤਾਂ ਉਹਦੇ ਨਾਲ ਇਹਤੇ ਵੀ ਛੇਤੀ ਹੱਲ ਹੋ।
ਕਾਫੀ ਸੰਖਿਆ ਜਿਹੜੀ ਪੁਲਿਸ ਨੇ ਫੜ ਵੀ ਲਿੱਤੀ ਚਾਇਨਾ ਡੋਰ, ਉਸ ਤੋਂ ਬਾਅਦ ਵੀ ਜਿਹੜੀ ਇੱਥੇ ਧੜੱਲੇ ਨਾਲ ਆ ਰਹੀ ਹੈ।
ਹਾਂਜੀ, ਆਪਾਂ ਉਹ ਕਹਿ ਸਕਦੇ ਹਾਂ ਵੀ ਜਿਹੜਾ ਬੇਲੇਬਲ ਆਫੈਂਸ ਹੋਣ ਕਰਕੇ ਨਾ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਇਹ ਦਿੱਕਤ ਹੈਗੀ ਹੈ। ਜੇ ਨਾਨ ਬੇਲੇਬਲ ਸੈਕਸ਼ਨ ਐਡ ਹੋ ਜਾਵੇ ਤਾਂ ਉਹਦੇ ਨਾਲ ਕਾਫੀ ਠੱਲ ਪਊ।